ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਸ਼ਹਿਰ ਧਰਮਕੋਟ, ਬਾਈ ਜੀਵਨ ਦੇ ਘਰੇ ਪਹੁੰਚੇ ਆ ਤੇ ਬਾਈ ਕੋਲੇ ਹੈਗੇ ਚਾਰ ਨਾਗ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵਿਖਾਉਣੇ ਆ, ਤੇ ਨਾਗ ਵੀ ਪੂਰੇ ਟੌਪ ਦੇ ਆ। ਸਾਰੀ ਡਿਟੇਲ ਪੁੱਛਾਂਗੇ ਬਾਈ ਤੋਂ, ਕਿਹੜੇ ਸੀਮਨ ਦੀਆਂ, ਕੀ ਇਹਨਾਂ ਦੇ ਮਦਰ ਕਾਰਡ ਆ ਤੇ ਕੀ ਇਹਨਾਂ ਦੇ ਮੁੱਲ ਵਾੜੀ ਆ। ਬੱਚਿਆਂ ਦੀ ਕੁਆਲਿਟੀ ਤੁਸੀਂ ਸਕਰੀਨ ਤੇ ਚੈੱਕ ਕਰ ਲਓ, ਬਹੁਤ ਸੋਹਣੇ ਨਾਗ ਆ ਤੇ ਚੰਗੀ ਬਿਊਟੀ ਵਾਲੇ ਵੀ ਆ ਤੇ ਬਰੀਡ ਵੀ ਫੁੱਲ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਸਾਰੀ ਡਿਟੇਲ ਲੈਣੇ ਵੀਰ ਤੋਂ, ਕੀ ਇਹਨਾਂ ਦੀ ਜਾਣਕਾਰੀ ਹੈ ਸਾਰੀ ਆਪਾਂ ਤੁਹਾਨੂੰ ਦੱਸਦੇ ਹਾਂ, ਬਾਈ ਦੇ ਨਾਲ ਗੱਲਬਾਤ ਕਰਾਉਂਦੇ ਆ ਜੀ, ਤੇ ਵੀਡੀਓ ਦੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਹੋ ਠੀਕ ਹੈ ਜੀ?
ਵਧੀਆ ਵਧੀਆ ਭਰਾ ਜੀ।
ਤੇ ਵੀਰੇ ਆਪਣਾ ਕਿਹੜਾ ਐਡਰੈਸ ਕਨਫਰਮ ਕਰ ਦੇ।
ਆਪਣਾ ਸ਼ਹਿਰ ਹੈਗਾ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਆਪਣਾ।
ਫੋਨ ਨੰਬਰ ਬਿਆਸੀ ਛੇ ਅਠਤਾਲੀ ਅਠਾਰਾਂ ਨੌ ਸੱਠ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੀਵਨ, ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਚਾਰ ਨਾਗ ਹੈ ਹਨਾ?
ਚਾਰ ਨਾਗ ਆ ਵੀਰੇ।
ਤੇ ਨਾਗ ਵੀ ਪੂਰੇ ਟੌਪ ਦੇ ਹੈ ਹਨਾ?
ਯਾਰ ਵੀਰੇ ਆਪ ਹੀ ਦੱਸਣਗੇ, ਆਪਾਂ ਨੂੰ ਲੋੜ ਨਹੀਂ ਬੋਲਣ ਦੀ।
ਸਹੀ ਗੱਲ ਆ। ਹਾਂ, ਆਪਾਂ ਜਿਵੇਂ ਜਿਵੇਂ ਆਪਾਂ ਤੋਰ ਕੇ ਦਿਖਾਏ ਤੇ ਚੰਗੀ ਵਧੀਆ ਬਰੀਡ ਆ।
ਹਾਂਜੀ ਹਾਂਜੀ।
ਤੇ ਫਿਰ ਆਪਾਂ ਪਹਿਲੇ ਨੰਬਰ ਤੋਂ ਜੀਵਨ ਕਰ ਲਈਏ ਵੀਰੇ ਸ਼ੁਰੂ।
ਫੁੱਲ ਬਰੀਡ। ਹਾਂਜੀ ਹਾਂਜੀ।
ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ ਤੇ ਕਿਹੜੇ ਸੀਮਨ ਦੀ ਆ?
ਇਹ ਵੀਰੇ ਅੱਠਾਂ ਕੁ ਨੌਂ ਕੁ ਮਹੀਨੇ ਦਾ ਬੱਚਾ।
ਅੱਠਾਂ ਨੌ ਮਹੀਨੇ ਦਾ ਬੱਚਾ ਇਹ ਹੈ।
ਹਾਂਜੀ।
ਠੀਕ ਹੈ। ਤੇ ਇਹਦਾ ਕੋਈ ਮਦਰ ਕਾਰਡ ਬਾਈ?
ਵੀਰੇ ਮਦਰ ਰਿਕਾਰਡ ਇਹਦਾ ਹੈਗਾ ਵਾ ਛੱਤੀ ਸੈਂਤੀ ਕਿਲੋ ਦਾ।
ਠੀਕ ਹੈ, ਚੰਗੀਆਂ ਬੱਚੀਆਂ ਜਾਣੀ ਕਿ।
ਹਾਂਜੀ। ਯਾਰ ਪੂਰੀ ਟੌਪ ਕੁਆਲਿਟੀ ਦੀ ਬੱਚੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਅੱਠ ਨੌ ਮਹੀਨੇ ਆ ਗਈ ਇਹਦੀ ਉਮਰ ਹੈ ਨਾ?
ਹਾਂਜੀ ਹਾਂਜੀ।
ਅੱਠਾਂ ਤੋਂ ਨੌ ਦੇ ਮਹੀਨੇ ਦੇ ਵਿੱਚ ਵਿੱਚ ਇਹਦੀ ਉਮਰ ਹੈ।
ਇੰਨਾ ਇੰਨੇ ਇੰਨੇ ਕੁ ਟਾਈਮ ਦਾ ਹੀ ਹੈ ਵੀਰੇ। ਹਾਂਜੀ।
ਹਾਂ, ਤੇ ਬਾਹਰ ਕੱਢ ਲਿਆ ਨੂੰ ਫਿਰ ਖੋਲ ਲਿਆ ਕਰਾਂ ਦੀ।
ਲੈ ਫੜ ਖੋਲ ਕਰਦਾ।
ਤੇ ਮਦਰ ਕਾਰਡ ਬਾਈ ਕਹਿੰਦਾ ਪੈਂਤੀ ਛੱਤੀ ਲੀਟਰ ਦਾ, ਕਿਉਂਕਿ ਵੱਛੀਆਂ ਦੀ ਕੁਆਲਿਟੀ ਵੀ ਸੱਜਣੋ ਪੂਰੀ ਬਾਕਮਾਲ ਆ। ਤੇ ਪਹਿਲਾਂ ਤਾਂ ਵੱਛੀ ਦੀ ਬਿਊਟੀ ਕਰੋ ਚੈੱਕ ਜੀ।
ਆ ਲੈ ਬਈ।
ਪਿੰਕ ਨੋਜ਼ ਵਾਲੀ ਆ ਗਈ, ਜਿਹਨੂੰ ਅਗਲਾ ਕਹਿੰਦਾ ਪਿੰਕ ਨੋਜ਼ ਵਾਲੀ ਹੈ ਨਾ, ਗੁਲਾਬੀ ਭਾ ਮਾਰਦੀ ਹੈ ਵੱਛੀ ਚੋਂ।
ਮੈਂ ਕਹਿਣਾ ਬਾਈ ਪੂਰੀ ਯਾਰ।
ਤੇ ਲੈ ਚੱਲ ਕਰਾਂ ਦੀ, ਵਾਈਟ ਵਾਈਟ ਰੰਗ ਦੀ ਵੱਛੀ ਹੈਗੀ, ਵਿੱਚ ਕਾਲੇ ਆ ਗਏ ਡੱਬ ਵੱਛੀ ਦੇ ਵਿੱਚ, ਬਹੁਤ ਸੋਹਣੀ ਚੰਗੀ ਬਿਊਟੀ ਵਾਲੀ ਵੱਛੀ ਆ। ਤੇ ਥਣਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਸੱਜਣੋ ਚਾਰ ਹੀ ਥਣ, ਹਾਂ ਗੁਲਾਬੀ ਥਣ ਆ ਤੇ ਗੱਭਣ ਵਾਲੀ ਝੋਲੀ ਲਈ ਫਿਰਦੀ ਆ ਹੁਣੀ ਮਾਂ ਦੀ ਧੀ।
ਗੁਲਾਬੀ ਥਣ, ਗੁਲਾਬੀ ਥਣ ਬਾਈ। ਖੜਨੀ ਖੁੜਨੀ ਬੱਚੇ ਦੀ ਨਾ ਪੁੱਤ।
ਹਾਂ, ਮੈਂ ਕਿਹਾ ਪੂਰੇ ਹੱਥੋਂ ਛੁੱਟ ਛੁੱਟ ਜਾਂਦੀ ਆ, ਹਿਰਨ ਵਰਗੀ ਆ।
ਇਹ ਬਈ ਖੁੱਲਾ ਆਇਆ ਬੱਚਾ, ਬਈ ਖੁੱਲਾ ਆਇਆ ਤਾਂ ਹੀ ਭੱਜਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਕੋਈ ਗੱਲ ਨਹੀਂ ਵੀਰੇ, ਕਰ ਲਓ ਗਾਂਹ। ਉਹ ਵੀ ਸੱਜਣੋ ਕਰਾਂ ਦੀ ਕਿਰਾਂ ਦੇਖੋ ਵੱਛੀ ਦੀ ਕੁਆਲਿਟੀ ਕਰੋ ਚੈੱਕ, ਕੁਆਲਿਟੀ ਇੱਕ ਨੰਬਰ ਆ।
ਆ ਬੋਦੀ ਬੁੱਧੀ ਵੇਖੋ ਵੀਰੇ, ਖੜਨੀ ਖੁੜਨੀ ਵੇਖ ਬੱਚੇ ਦੀ।
ਹਾਂ, ਕੰਨ ਕੰਨਾਂ ਦਾ ਜਿਹੜਾ ਵੱਛੀ ਦਾ ਡਿਜ਼ਾਈਨ ਆ ਗਿਆ ਨਾ, ਬਹੁਤ ਸੋਹਣਾ।
ਬਹੁਤ ਚੰਗਾ ਬਾਈ, ਬਹੁਤ ਚੰਗਾ।
ਪਰਮਾਤਮਾ ਨੇ ਜਿਹੜੀ ਇਹਨੂੰ ਬਿਊਟੀ ਬਖਸ਼ੀ ਹੈ ਸੱਜਣੋ, ਪੂਰੀ ਬਾ ਕਮਾਲ ਹੈ। ਫੇਸ ਕੁਆਲਿਟੀ ਦੁਬਾਰਾ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈਗੀ।
ਕਿਵੇਂ ਮੇਮ ਹੁੰਦੀ ਹੈ ਨਾ, ਮੇਮ ਮੇਮ ਵਰਗੀ ਆ।
ਹਾਂ, ਮੇਮ ਵਰਗੀ ਆ, ਬਾਈ ਕਹਿੰਦਾ ਵਾਕਈ ਗੱਲ ਸਹੀ ਹੈ, ਮੇਮ ਵਰਗੀ ਆ, ਚਿੱਟੀ ਚਿੱਟੀ ਪਈ ਹੈ। ਤੇ ਕਾਲੇ ਰੰਗ ਦੇ ਆ ਗਏ ਵਿੱਚ ਵੱਛੀ ਦੇ ਡੱਬ, ਤੇ ਚਾਰ ਹੀ ਸੱਜਣੋਂ ਥਣ ਆ ਗਏ।
ਤੂੰ ਚਿੱਟੀ ਕਬੂਤਰੀ ਆ।
ਤੇ ਚਾਰੇ ਥਣ ਪੂਰੀ ਬਿੱਥੀ ਦੇ ਉੱਤੇ ਲੱਗੇ ਵੇ ਆ ਤੇ ਸੋਹਣਾ ਡਿਜ਼ਾਈਨ ਆ ਵੱਛੀ ਦਾ। ਲੈ ਚੱਲ ਕਰਾਂ ਦੀ, ਚੰਗੇ ਅੰਗ ਪੈਰ ਆ ਵੱਛੀ ਦੇ।
ਬਹੁਤ ਬਹੁਤ ਚੰਗਾ ਜੀ, ਬਹੁਤ ਚੰਗਾ, ਬਹੁਤ ਚੰਗੇ ਪੈਰ ਜੀ।
ਹਾਂ, ਬਹੁਤ ਚੰਗੀ ਵੈੜ ਤਿਆਰ ਹੋਊਗੀ ਸੱਜਣੋ। ਅੱਜ ਕੱਲ੍ਹ ਹਾਂ ਸਹੀ ਗੱਲ ਆ, ਪ੍ਰਮਾਤਮਾ ਇਹਨੂੰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ ਤੇ ਗੱਲਾਂ ਕਰਾਊਗੀ ਕਿਸੇ ਟਾਈਮ, ਹਨਾ।
ਰੱਬ ਸੁੱਖ ਰੱਖੇ ਬਈ ਇਹ ਤੇ ਮਿਹਰ ਕਰੇ, ਜਿੱਦਣ ਸੂਣ ਵਾਲੀ ਹੋਈ ਤਾਂ ਗੱਲਾਂ ਕਰਾਊ ਇਲਾਕੇ 'ਚ। ਹਾਂਜੀ ਹਾਂਜੀ, ਗੱਲਾਂ ਕਰਾਊ ਇਲਾਕੇ 'ਚ ਵੀਰੇ।
ਜਿਹੜੇ ਭਰਾ ਨੇ ਇੱਕ ਅੱਧਾ ਨਗ ਰੱਖਣਾ ਸੱਜਣੋ, ਤੇ ਅੱਜ ਬਾਈ ਕੋਲੇ ਚਾਰ ਨਗ ਆ ਤੇ ਚਾਰੇ ਨਗ ਪੂਰੇ ਟੌਪ ਦੇ ਆ। ਜੇ ਕਿਸੇ ਭਰਾ ਨੇ ਕੋਈ ਮੰਨ ਕੇ ਚੱਲੋ ਫਾਰਮ ਦੀ ਸਟਾਰਟਿੰਗ ਕਰਨੀ ਆ ਤੇ ਤੁਹਾਡੇ ਕੋਲੇ ਸੱਜਣੋ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਚੰਗੀਆਂ ਬਰੀਡ ਵਾਲੀਆਂ ਵੱਛੀਆਂ। ਤੇ ਜੀਵਨ ਇਹਨਾਂ ਦੀ ਫਿਰ ਡਿਮਾਂਡ ਵੀਰੇ ਇਕੱਠੀਆਂ ਦੀ ਕਰਨੀ ਹੈ ਕਿ ਅੱਡੋ ਅੱਡ?
ਡਿਮਾਂਡ ਤਾਂ ਵੀਰੇ ਆਪਾਂ ਇਹਦੀ ਕਰ ਦਿੰਨੇ ਆ, ਜਿਹਦਾ ਵੀਰੇ ਇਹ ਬੱਚਾ ਤੈਨੂੰ ਪਤਾ ਬੱਚੇ ਨੂੰ ਕਿਸੇ ਦੇ ਹੱਥ ਹੋਵੇ ਪੱਚੀ ਛੱਬੀ ਹਜ਼ਾਰ ਦਾ ਬੱਚਾ ਵੇਚ ਲਾ, ਠੀਕ ਹੈ ਨਾ?
ਹਾਂਜੀ ਹਾਂ ਸਹੀ ਗੱਲ ਹੈ ਜੀ।
ਪਰ ਆਪਣਾ ਭਾਅ ਨਿੱਕਾ ਹੋਊਗਾ ਬਈ, ਸੋਲਾਂ ਹਜ਼ਾਰ ਦਾ ਬੱਚਾ ਦੇਵਾਂਗੇ, ਸਿਰਫ ਸੋਲਾਂ ਹਜ਼ਾਰ ਦਾ ਬੱਚਾ।
ਪਰ ਆਪਾਂ ਕਿੰਨੇ ਕਿੰਨੇ ਦੀ? ਸਿਰਫ ਹੀ ਸੋਲਾਂ ਦਾ। ਲਓ ਵੀ ਸੱਜਣੋ, ਪਰ ਆਹ ਚੀਜ਼ ਨਹੀਂ ਜੀਵਨ ਮਿਲਦੀ ਸੋਲਾਂ ਦੀ, ਹੈਨਾ।
ਬਾਈ ਕੋਈ ਦਿੰਦਾ ਹੀ ਨਹੀਂ ਵੀਰੇ।
ਇਸ ਗੱਲ ਦੇ ਆਪਾਂ ਵੀ ਦਾਅਵੇਦਾਰ ਹਾਂ ਸੱਜਣੋ, ਕਿਉਂਕਿ ਆਹ ਆਹ ਬਰੀਡ, ਆਹ ਕੁਆਲਿਟੀ ਤੇ ਇੰਨੀ ਉਮਰ ਦਾ ਬੱਚਾ ਨਹੀਂ ਕੋਈ ਇਸ ਭਾਅ 'ਚ ਦਿੰਦਾ। ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ ਤਾਂ ਤਿੰਨਾਂ ਮਹੀਨੇ ਤਿੰਨ ਮਹੀਨੇ ਆਪਾਂ ਬੱਚੇ ਨੂੰ ਦੁੱਧ ਪਿਆਉਂਦੇ ਹਾਂ ਆਮ, ਤੇ ਦਸ ਹਜ਼ਾਰ ਦਾ ਦੁੱਧ ਲਾਈਏ ਤੀਹ ਹਜ਼ਾਰ ਦੀ ਤਾਂ ਤਾਂ ਵੀ ਆ ਬਾਈ।
ਬਾਈ ਲੋਕ ਬੱਚਾ ਲੈ ਕੇ ਨਾ, ਬਾਈ ਲੋਕ ਬੱਚਾ ਲੈ ਕੇ ਬਰੀਡ ਬਣਾਉਂਦੇ ਆ, ਨਸਲ ਬਣਾਉਂਦੇ ਆ, ਰਿਕਾਰਡ ਬਣਾਉਂਦੇ ਆ, ਠੀਕ ਆ।
ਹੂੰ ਸਹੀ ਗੱਲ ਆ। ਹੂੰ ਹੂੰ
ਸੀਮਨ ਦੱਸਦੇ ਆ ਸੀਮਨ ਦੀ ਬੱਚੀ ਆ, ਪਰ ਆਪਾਂ ਨਹੀਂ ਦੱਸਦੇ, ਬੱਚੀ ਆਪ ਦੱਸਦੀ ਕਿ ਮੈਂ ਆਪ ਸੀਮਨ ਦੀ ਆ।
ਹੂੰ ਸਹੀ ਗੱਲ ਆ। ਜਿਵੇਂ ਮਰਜ਼ੀ ਇਹ ਗੱਲ ਬਾਈ ਦੀ ਬਿਲਕੁਲ ਸੱਜਣੋ ਖਾਸੀਅਤ ਇਹ ਇਸ ਗੱਲ 'ਚ ਇਹਦੀ ਜੀਵਨ ਦੀ, ਕਿਉਂਕਿ ਇੱਕ ਨਾਂ ਨਹੀਂ ਕੋਈ ਵਰਤਿਆ ਨਹੀਂ। ਜੇ ਕਿਸੇ ਬੁੱਲ ਦਾ ਨਾਂ ਵਰਤਣਾ ਹੁੰਦਾ, ਕੋਈ ਸਟ੍ਰਾਈਕਰ ਦੀ ਕਹਿੰਦਾ, ਕੋਈ ਮੰਨ ਕੇ ਚਲੋ ਪਾਈਪਰ ਦੀ ਕਹਿੰਦਾ, ਹਾਂ, ਕਿਉਂਕਿ ਢੁਕਦਾ ਸੀ, ਸਹੀ ਸੀ ਅੰਦਾਜ਼ਾ, ਕਿਉਂਕਿ ਵੱਛੀ 'ਚ ਕੁਆਲਿਟੀ ਪੂਰੀ ਫੁੱਲ ਹੈ, ਇੱਕ ਰੁਪਈਏ ਦੀ ਵੱਛੀ 'ਚ ਘਾਟ ਨਹੀਂ ਸੱਜਣੋ।
ਬਈ ਜੋ ਮਰਜ਼ੀ ਕਹਿ ਦੇ, ਜੋ ਮਰਜ਼ੀ ਕਹਿ ਦੇ, ਬੰਦਾ ਮੰਨਦਾ। ਹਾਂਜੀ, ਆਪਣਾ ਬਈ ਪਹੂ ਦੱਸਦਾ ਕਿ ਮੈਂ ਹੈਗਾ ਨਸਲ ਦਾ।
ਹਾਂ, ਦੋ ਗੱਟੇ ਵੱਛੀ ਦੇ ਅੰਦਰ ਫੀਡ ਦੇ ਗਏ ਨਾ ਤੇ ਗੱਲਾਂ ਕਰਾਊਗੀ ਵੱਛੀ, ਵਾਕਈ ਸਹੀ ਗੱਲ ਹੈ।
ਬਾਈ ਆਪਾਂ ਸੋਲਾਂ ਹਜ਼ਾਰ ਦੀ ਬੱਚੀ ਦਿੰਨੇ ਆ, ਦੋਵਾਂ ਮਹੀਨਿਆਂ ਨੂੰ ਬੱਤੀ ਹਜ਼ਾਰ ਦੀ ਬੱਚੀ ਹੁੰਦੀ ਆ, ਜੋ ਕਿ ਬੰਦਾ ਸਾਂਭਦਾ ਵਾ, ਠੀਕ ਹੈ ਨਾ?
ਹਾਂ ਸਹੀ ਗੱਲ ਹੈ। ਹੂੰ ਹੂੰ ਇਹ ਤਾਂ ਬਈ ਨਹੀਂ ਕਰਦੀ, ਐਫ ਡੀ ਆ ਗਈ ਬਈ ਯਾਰ, ਐਫ ਡੀ ਬਣ ਗਈ ਹੈ ਨਾ।
ਉਹ ਕਿ ਬੈਂਕ ਵੀ ਨੀ ਦੁੱਗਣੇ ਪੈਸੇ ਕਰਦੀ, ਕਿਹੜਾ ਬੱਚਿਆਂ ਨੇ ਕਰਨੇ ਆ। ਮੈਂ ਕਹਿੰਦਾ ਪੂਰੀ ਬਣਦੀ ਆ ਬਈ,
ਲਿਆ ਕਰਾਂ ਦੀ ਮੋੜ ਲਿਆ ਕਰਾਂ। ਬਹੁਤ ਸੋਹਣੀ ਚੰਗੀ ਜਾਤ ਬਰੀਡ ਹੈ ਤੇ ਚੰਗੇ ਹੱਡ ਪੈਰ ਮਜ਼ਬੂਤ ਆ ਸੱਜਣੋ, ਸੋਹਣੀ ਪਿੱਠ ਪੁੜੇ ਦੀ ਬਣਾਵਟ ਹੈ, ਖੁੱਲੇ ਹੱਡ ਪੈਰਾਂ ਦੀ ਵੱਛੀ ਹੈ, ਚੰਗੀ ਵੈੜ ਤਿਆਰ ਹੋਊਗੀ। ਬਿਊਟੀ ਵੀ ਪੂਰੀ ਫੁੱਲ ਆ, ਬਰੀਡ ਪੂਰੀ ਫੁੱਲ ਆ।
ਰੱਬ ਮਿਹਰ ਕਰੇ ਬੱਚੇ ਦੇ। ਹਾਂਜੀ ਹਾਂਜੀ,
ਤੇ ਜੀਵਨ ਇਹਦੀ ਡਿਮਾਂਡ ਆ ਗਈ ਸੋਲਾਂ ਹਜ਼ਾਰ ਰੁਪਈਆ, ਹੈ ਨਾ।
ਸੋਲਾਂ ਹਜ਼ਾਰ ਰੁਪਇਆ ਬਾਈ ਬਣੋਗੀ, ਭਗਾਈ ਵਾਲਾ ਬੰਦਾ ਨਾ ਫੋਨ ਲਾਵੇ, ਠੀਕ ਆ। ਹੁਣ ਤਾਂ ਵੀਰੇ ਤੈਨੂੰ ਆ ਵੀ ਪਤਾ ਸੋਲਾਂ ਹਜ਼ਾਰ ਦਾ ਬੱਚਾ ਏਡਾ, ਉਹ ਤਾਂ ਵੀਰੇ ਕਰਾਂਗੇ ਆਪਾਂ, ਠੀਕ ਹੈ ਨਾ?
ਹਾਂ ਠੀਕ ਆ, ਵਿੱਚੋਂ ਮਾੜੀ ਮੋਟੀ ਛੋਟ ਛੱਪਾ ਹੋ ਜੂ, ਠੀਕ ਆ, ਕਿਉਂਕਿ ਘਰੇ ਆਏ ਗਏ ਦਾ ਬੰਦੇ ਦਾ।
ਸਾਰੀਆਂ ਵੀਡੀਓ ਵੇਖ ਕੇ ਚੈਨਲਾਂ ਦੇ ਫੇਰ ਫੋਨ ਲਾਵੇ।
ਹੂੰ ਸਹੀ ਗੱਲ ਆ,
ਸੋਲਾਂ ਹਜ਼ਾਰ ਦਾ ਵੀ ਇਦਾਂ ਦਾ ਬੱਚਾ ਆਪਾਂ ਨੂੰ ਦਵੇ, ਆਪਾਂ ਕੰਮ ਕਰਨਾ ਛੱਡ ਦਾਂਗੇ ਬੱਚੀ ਦਾ ਬਈ।
ਸਹੀ ਗੱਲ ਆ, ਵਾਕਈ ਬਾਈ ਦੀ ਗੱਲ ਸਹੀ ਆ। ਬਾਈ ਕਹਿੰਦਾ ਵੀ ਇਸ ਤਰ੍ਹਾਂ ਦੀ ਇਹੋ ਜਿਹੀ ਕੋਈ ਬਰੀਡ ਇਸ ਭਾਅ 'ਚ ਦੇ ਦੇ ਤੇ ਆਪਾਂ ਕੰਮ ਛੱਡ ਦਾਂਗੇ, ਜਾਣੀ ਕਿ ਸੱਜਣੋ ਗਾਰੰਟੀ ਹੈ, ਇਸ ਗੱਲ ਦਾ ਦਾਅਵਾ ਬਾਈ ਦਾ ਵੀ ਆਪਣੇ ਭਾਅ ਬਿਲਕੁਲ ਜਾਇਜ਼ ਹੁੰਦੇ ਆ। ਹੁਣ ਆਪਾਂ ਦਿਖਾਉਂਦੇ ਹਾਂ ਦੋ ਨੰਬਰ ਤੇ ਬਲੈਕ ਰੰਗ ਦੀ ਵੱਛੀ।
ਜਰਸੀ ਬੱਚਾ ਆ ਗਿਆ ਬਈ,
ਇੱਕ ਮਿੰਟ ਰੁਕ ਜੀ ਵੀਰੇ। ਜਦੋਂ ਹੁਣ ਆ ਗਈ ਦੋ ਨੰਬਰ ਤੇ ਵੱਛੀ, ਜੀਵਨ ਬਾਹਰ ਕੱਢ ਲਿਆ ਕਰਾਂ ਦੀ ਬਾਈ ਇਹਨੂੰ। ਬਲੈਕ ਰੰਗ ਦੇ ਵਿੱਚ ਆ ਗਈ। ਪਹਿਲਾਂ ਤਾਂ ਆਪਾਂ ਖੜੀ ਤੇ ਥਣ ਚੈੱਕ ਕਰਾ ਦਈਏ।
ਪੂਰੇ ਟੌਪ ਦੇ ਆ, ਮੈਂ ਕਿਹਾ ਪੂਰੀ ਬਿੱਥੀ ਤੇ ਥਣ ਆ ਕਾਲੇ ਕਾਲੇ ਤੇ ਪੂਰੇ ਬਿੱਥੀ ਦੇ।
ਥਣ ਤਾਂ ਐ ਆ ਜਿਵੇਂ ਗੱਭਣ ਹੁੰਦੀ ਆ ਬੱਚਾ।
ਹਾਂ, ਜਿਵੇਂ ਗੱਭਣਾ ਹੁੰਦੀ ਆ, ਇਸ ਤਰ੍ਹਾਂ ਦਾ ਭੁਲੇਖਾ ਪਾਉਂਦੀ ਆ ਵੱਛੀ।
ਆਇਆ ਪੁੱਤ।
ਪਹਿਲਾਂ ਤਾਂ ਇਹਦੀ ਫੇਸ ਕੁਆਲਿਟੀ ਕਰ ਕਰਾਂ ਜੀ ਇੱਧਰ, ਫੇਰ ਵੇਖਦੇ ਆ ਕੀ ਉਮਰ ਹੈ ਇਹਦੀ। ਕਰੋ ਵੀ ਚੈੱਕ ਕਰਾਂ ਜੀ, ਬਰੀਡ ਕਰੋ ਚੈੱਕ ਵੱਛੀ ਦੀ, ਖੜਨੀ ਖੁੜਨੀ, ਨਖਰਾ ਨੁਖਰਾ ਪੂਰਾ ਵੱਛੀ 'ਚ। ਜੀਵਨ, ਕਿੰਨੀ ਉਮਰ ਹੈ ਇਹਦੀ ਵੀਰੇ?
ਇਹਦੀ ਵੀਰੇ ਨੌਂ ਮਹੀਨਿਆਂ ਦਾ ਬੱਚਾ।
ਨੌ ਮਹੀਨੇ ਦਾ ਬੱਚਾ ਹੈ।
ਹਾਂਜੀ।
ਤੇ ਕੋਈ ਇਹਦਾ ਮਦਰ ਕਾਰਡ ਬਈ?
ਮੂੰਹ ਨਹੀਂ ਬਣਾਉਣਾ, ਜੋ ਮਰਜ਼ੀ ਕਹਿ ਦਾਂ।
ਸਹੀ ਗੱਲ ਆ, ਗੱਲ ਸੀ ਇਹ ਗੱਲ ਬਿਲਕੁਲ ਜਾਇਜ਼ ਆ ਸੱਜਣੋ।
ਇਹ ਆਪ ਹੀ ਦੱਸਦੀ ਮੈਂ ਹੈਗੀ ਆ ਰਿਕਾਰਡ ਦੀ।
ਇਹ ਤੁਸੀਂ ਅੰਦਾਜ਼ਾ ਲਾਉਣਾ ਵੀ ਕਿਵੇਂ ਆ, ਸੋਨੂੰ ਕੀ ਕਹਿੰਦਾ ਮਨ ਹੈ ਨਾ। ਵੱਛੀ ਦੀ ਫੇਸ ਕੁਆਲਿਟੀ ਦੇਖੋ, ਛੋਟਾ ਫੇਸ ਆ ਬਿਲਕੁਲ, ਜਿਵੇਂ ਅਗਲਾ ਕਹਿੰਦਾ ਨਾ ਕੌਲੀ 'ਚ ਪਾਣੀ ਪਿਆਲਾ, ਤੇ ਮੈਂ ਕਹਿੰਦਾ ਕੌਲੀ 'ਚ ਹਾਂ ਸਹੀ ਗੱਲ।
ਬਈ ਪੀਊਗੀ ਕੋਲੀ, ਕੋਲੀ ਘਰੋਂ ਲੈ ਕੇ ਆਵੇ, ਪਾਣੀ ਪੀ ਕੇ ਦਿਖਾਊਂਗਾ।
ਜੇ ਜਰਸੀ ਦਾ ਸੀਮਨ ਲਵਾਇਆ ਤੇ ਜਰਸੀ ਦੇ ਬੱਚੇ ਵੀ ਦੇਊਗੀ, ਤੇ ਜਾਣੀ ਕਿ ਬਰੀਡ ਵਧੀਆ ਸੋਹਣੀ ਚੰਗੀ ਬਰੀਡ ਆ। ਲਿਆ ਬਾਹਰ ਕੱਢ ਲਿਆ।
ਦੇਖ ਬਈ,
ਬਹੁਤ ਪੱਧਰ ਸਮੱਧਰ ਵੱਛੀ, ਖੜਨੀ ਖੁੜਨੀ ਵੱਛੀ ਦੀ ਇੱਕ ਨੰਬਰ ਆ।
ਆਇਆ ਪੁੱਤ।
ਬੇਲ ਬੂਲ ਬਹੁਤ ਲੰਮੀ ਹੈ ਵੱਛੀ ਦੀ, ਕਰੋ ਚੈੱਕ ਕਰਾਂ ਦੀ। ਸੋਹਣੀ ਪਿੱਠ ਪੁੜੇ ਦੀ ਬਣਾਵਟ ਆ, ਤੋਰਾ ਤਾਰਾ ਹੈਗਾ ਇੱਕ ਨੰਬਰ, ਘੋੜੀ ਵਰਗੀ ਹੈ ਜਿੱਧਰ ਨੂੰ ਜਾਂਦੀ ਹੈ। ਬੇਲ ਕਰੋ ਚੈੱਕ, ਐ ਪੂਰੀ ਹੁੰਦਲ ਹੇਲ ਤੇ ਸੋਹਣਾ ਬਾਡੀ weight ਆ ਵੱਛੀ ਦਾ।
ਦੇਖ ਬਈ, ਖੜਨੀ ਵੇਖ ਬੱਚੇ ਦੀ, ਜਿਵੇਂ ਬਸ਼ੇਰੀ ਖੜਦੀ ਸੀ ਨਾ ਮੇਲੇ 'ਚ, ਉਵੇਂ ਖੜਦੀ ਆ।
ਹਾਂ, ਮੈਂ ਕਿਹਾ ਜੀ ਪੂਰਾ ਨਖਰਾ ਨੁਖਰਾ, ਹਾਂ ਸਹੀ ਗੱਲ ਆ, ਨਖਰਾ ਨੁਖਰਾ ਪੂਰਾ ਵੱਛੀ ਦਾ। ਦੇਖੋ ਜੀ ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੀ ਕੁਆਲਿਟੀ ਆ। ਤੇ ਜੀਵਨ, ਇਹਦੀ ਕੀ ਡਿਮਾਂਡ ਰਹੂ ਵੀਰੇ?
ਇਹਦਾ ਮੰਗ ਲਈਏ ਪੰਦਰਾਂ ਹਜ਼ਾਰ ਰੁਪਇਆ ਤਾਂ ਵੀ ਬੱਚਾ ਵਿਕਦਾ, ਸੋਲਾਂ ਦਾ ਵੀ ਵਿਕਦਾ।
ਹਾਂ,
ਇਹ ਸਾਢੇ ਬਾਰਾਂ ਹਜ਼ਾਰ ਦਾ ਬੱਚਾ ਦਵਾਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਸਾਢੇ ਬਾਰਾਂ ਹਜ਼ਾਰ ਦਾ ਬੱਚਾ ਦੇਣਾ, ਮੰਗਣ ਨੂੰ ਭਾਵੇਂ ਸੋਲਾਂ ਮੰਗਲਾ ਪੰਦਰਾਂ ਮੰਗਲਾ, ਪਰ ਆਪਾਂ ਸਾਢੇ ਬਾਰਾਂ ਹਜ਼ਾਰ ਰੁਪਏ ਦੇ ਵਿੱਚੋਂ ਇੱਕ ਮੌਕੇ ਤੇ ਛੋੜ ਛੱਪਾ ਜ਼ਰੂਰ ਕਰਾਂਗੇ। ਬਾਈ ਕਹਿੰਦਾ ਸੋਹਣੀ ਵੱਛੀ ਆ, ਜਰਸੀ ਦੇ ਵਿੱਚ ਪੱਖ ਵੀ ਆ ਗਏ ਇਹਦੇ ਵਿੱਚ, ਤੇ ਚੰਗੀ ਬਰੀਡ ਕੁਆਲਿਟੀ ਹੈ। ਥਣਾ ਥੁਣਾ ਦੀ ਜੇ ਗੱਲ ਕਰਕੇ ਤਾਂ ਬੇਫਿਕਰ ਹੋ ਕੇ ਆ ਜਾਓ ਸੱਜਣੋ, ਕਿਉਂਕਿ ਥਣ ਥੁਣ ਝੋਲੀ ਦੀ ਹੈਗੀ ਪਾਸ, ਤੇ ਚੰਗਾ ਬੋਡੀ weight ਆ ਵੱਛੀ ਦਾ।
ਬਹੁਤ ਚੰਗਾ ਬੱਚਾ ਬਾਈ, ਕਿੰਨਾ ਚੰਗਾ ਕਹਿਲਾ ਬੱਚਾ ਬਈ।
ਹਾਂ, ਇੱਕੋ ਜੀ ਹਾਈਟ ਲਾਈਨ ਥਾ ਚਾਰੇ ਬੱਚੇ ਬੱਚਿਆਂ ਦੀ, ਬਹੁਤ ਸੋਹਣੇ ਨਗ ਆ।
ਜੇ ਕਿਸੇ ਨੇ ਭੈਣ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਨਾ, ਅੱਖਾਂ ਮੀਚ ਕੇ ਚਾਰੇ ਬੱਚੇ ਪਾਲ ਲਵੇ ਯਾਰ।
ਹਾਂ, ਤੇ ਸਹੀ ਗੱਲ ਹੈ, ਤੇ ਬਹੁਤ ਵਧੀਆ ਸੱਜਣੋ ਆਪਸ਼ਨ ਹੈ, ਕਿਉਂਕਿ ਨਗ ਚਾਰੇ ਪੰਜੀ ਬਾਈ ਕੋਲ ਇੱਕੋ ਜਿਹੇ ਆ ਗਏ।
ਹਾਂਜੀ, ਪੰਜਾਬ ਵਾਲੇ ਜਰਸੀ ਬੱਚਾ ਬਈ, ਪੰਜਾਬ ਵਾਲਾ।
ਹਾਂਜੀ, ਤੇ ਹੁਣ ਇਦੋਂ ਅੱਗੇ ਆ ਗਈ ਵੱਛੀ ਵੀਰੇ, ਇਹਦੀ ਕਿੰਨੀ ਉਮਰ ਹੋਊਗੀ?
ਹਾਂਜੀ ਵੀਰੇ, ਉਮਰ ਹੈਗੀ ਬੱਚਿਆਂ ਦੀ ਸੇਮ ਹੀ ਅੱਠ ਅੱਠ ਨੌ ਨੌ ਮਹੀਨਿਆਂ ਦੀ।
ਠੀਕ ਹੈ, ਠੀਕ ਹੈ।
ਠੀਕ ਆ ਬਈ।
ਤੇ ਪਹਿਲਾਂ ਤਾਂ ਥਣ ਝੋਲੀ ਕਰਾ ਦਈਏ ਚੈੱਕ ਆਪਾਂ ਖੜੀ ਦੀ, ਚਾਰ ਹੀ ਥਣ ਆ, ਫੋੜ ਛੰਗ ਵਾਧੂ ਨਹੀਂ, ਚੰਗੇ ਸਾਫ ਸੁਥਰੇ ਜਾਨਵਰ ਅੱਜ ਬਾਈ ਕੋਲੇ। ਕਰੋ ਕਰਾਂ ਦੀ, ਬਾਈ ਕਹਿੰਦਾ ਵੀ ਉਮਰ ਦਾ ਅੰਦਾਜ਼ਾ ਤੁਸੀਂ ਲਾਉਣਾ ਸੱਜਣੋ। ਦੰਦੋ ਹੈਗਾ ਖੀਰੀਆਂ ਚਾਰੇ?
ਕਾਹਲੀਆਂ ਕਰਦੀਆਂ ਬਈ, ਕਾਹਲੀ ਕਰਦੇ ਬੱਚੇ ਯਾਰ ਬਾਈ, ਗਾਰੰਟੀ ਹੋਊਗੀ।
ਨਹੀਂ, ਦੰਦੋ ਖੀਰੀਆਂ ਨਾ ਚਾਰੇ। ਕਈ ਵਾਰੀ ਕੋਈ ਦੂਰ ਨੇੜੋਂ ਭਰਾ ਆਉਂਦਾ ਤੇ ਬਾਈ ਕਹਿੰਦਾ ਵੀ ਆਪਣੀ ਗਾਰੰਟੀ ਹੋਊ ਦੰਦੋ ਖੀਰੀਆਂ ਦੀ।
ਵੀਰ ਗੱਲ ਸੁਣ ਲੈ ਮੇਰੀ ਬਾਈ, ਜੇ ਕੋਈ ਪੰਜਵਾਂ ਥਣ ਵੀ ਹੋਵੇ, ਜੇ ਬੱਚਾ ਆਪਣਾ ਖੀਰਾ ਨਾ ਹੋਵੇ, ਬੱਚੇ 'ਚ ਕੋਈ ਨੁਕਸ ਹੋਵੇ, ਬੱਚਾ ਆਪਾਂ ਵਾਪਸ ਲਵਾਂਗੇ, ਦੁੱਗਣੇ ਪੈਸੇ ਵੀ ਦੇਵਾਂਗੇ, ਕਿਰਾਇਆ ਵੀ ਆਪਦੇ ਕੋਲੋਂ ਦੇਵਾਂਗੇ।
ਠੀਕ ਹੈ, ਹਾਂ ਹਾਂ, ਠੀਕ ਹੈ। ਲਓ ਵੀ ਸੱਜਣੋ, ਤੁਸੀਂ ਸਾਰਾ ਸੁਣ ਹੀ ਲਿਆ। ਬਾਈ ਕਹਿੰਦਾ ਵੀ ਪੰਜਵਾਂ ਥਣ ਹੋਵੇ ਵੱਛੀ ਦੇ, ਕਿਸੇ ਦੇ ਫੋੜ ਛਾਂਗ ਵਾਧੂ ਹੋਵੇ ਜਾਂ ਕੋਈ ਗੰਢ ਮਰੋੜੀ ਹਜੀਰ ਹੋਵੇ, ਹਾਂ ਤੇ ਚੰਗ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ।
ਬੂੰਦ ਵੀ ਨਾਲ ਹੋਵੇ ਮਾੜੀ ਜਿਹੀ ਵੀ, ਉਹਦੀ ਗਾਰੰਟੀ ਵੀ ਆ।
ਸੋਹਣੇ ਚੰਗੇ ਰੰਗਬਾਜ਼ ਬੱਚੇ ਆ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ, ਕਰੋ ਚੈੱਕ ਕਰਾਂ ਦੀ।
ਦੇਖ ਕਿੰਨਾ ਚੰਗਾ ਬੱਚਾ ਬਈ। ਤੇ
ਬੱਚੀ ਇਹ ਵੀ ਪੂਰੀ ਬਰੀਡ ਵਾਲੀ ਹੈ। ਤੇ ਜੀਵਨ ਫਿਰ ਇਹਦੀ ਕੀ ਡਿਮਾਂਡ ਰਹੂ ਵੀਰੇ?
ਆਪਾਂ ਕਿਹੜਾ ਬੱਚਾ ਵੇਖ ਕੇ ਮੁੱਲ ਵੱਧ ਕਰਨਾ ਵਾ, ਦੇ ਦਾਂਗੇ ਤੇਰਾਂ ਹਜ਼ਾਰ ਦਾ ਯਾਰ।
ਲਓ ਵੀ ਸੱਜਣੋ, ਬਿਲਕੁਲ ਮੁਫਤ ਵਾਲੇ ਭਾਅ ਬਾਈ ਦੇ, ਲੁੱਟ ਲਓ ਮੇਲਾ ਸੱਜਣੋ। ਤੇ ਚਾਰ ਨਗ ਆ ਬਾਈ ਕੋਲੇ, ਚਾਰੇ ਨਗ ਪੂਰੇ ਟੌਪ ਦੇ ਆ ਤੇ ਮੁੱਲ ਸਿਰਫ ਤੇਰਾਂ ਹਜ਼ਾਰ ਰੁਪਈਆ, ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜਾਊਗਾ। ਚੰਗੀ ਬਰੀਡ ਵਾਲੀ ਵੱਛੀ ਆ, ਨਿੱਕਾ ਕੰਨ ਆ, ਗੋਲ ਪਿੰਕ ਨੋਜ਼ ਵਾਲੀ ਆ ਗਈ, ਸੋਹਣਾ ਬੋਡੀ weight ਆ ਤੇ ਚੰਗੇ ਬਰੀਡ ਵਾਲੇ ਬੱਚੇ ਆ। ਕੁੱਲ ਮਿਲਾ ਕੇ ਜੇ ਕੋਈ ਭਰਾ ਨਵਾਂ ਕੰਮ ਸਟਾਰਟਿੰਗ ਕਰਨਾ ਚਾਹੁੰਦਾ ਜਾਂ ਕਿਸੇ ਵੀਰ ਨੂੰ ਐਚ ਐਫ ਵੱਛੀਆਂ ਦਾ ਸ਼ੌਂਕ ਆ ਬਰੀਡ ਵਾਲੀਆਂ ਦਾ, ਪਰ ਰੇਟ ਲਾਉਣਾ ਹਿਸਾਬ ਦਾ ਮੁੱਲ, ਤੇ ਜੀਵਨ ਦਾ ਲਾ ਲਓ ਨੰਬਰ ਸੱਜਣੋ, ਕਿਉਂਕਿ ਜੀਵਨ ਕੋਲੇ ਅੱਜ ਚਾਰੇ ਨਗ ਜਾਇਜ਼ ਮੁੱਲ ਦੀਆਂ ਵੱਛੀਆਂ।
ਬਾਈ ਸ਼ੌਂਕ ਵੀ ਪੂਰਾ ਹੁੰਦਾ ਤੇ ਬਰੀਡ ਵੀ ਘਰੇ ਵੜਦੀ ਅੱਜ, ਠੀਕ ਹੈ ਨਾ?
ਬਰੀਡ ਵੀ ਘਰੇ ਵੜਦੀ ਆ, ਸਹੀ ਗੱਲ ਹੈ। ਤੇ ਹੁਣ ਆ ਗਈ ਚਾਰ ਨੰਬਰ।
ਜਿਹੜਾ ਬੰਦਾ ਸੋਚਦਾ ਜੇ ਬਰੀਡ ਦੇ ਜਾਨਵਰ ਲੈਣੇ ਆ ਨਾ, ਉਹਦਾ ਸ਼ੌਂਕ ਪੂਰਾ ਕਰ ਦਾਂਗੇ ਅੱਜ।
ਹੂੰ ਸਹੀ ਗੱਲ ਆ। ਲਓ ਵੀ ਸੱਜਣੋ, ਚਾਰ ਨੰਬਰ ਤੇ ਵੱਛੀ ਹੈ ਜਿਹੜੀ ਜੀਵਨ, ਇਹ ਵੀ ਇੰਨੀ ਕੁ ਉਮਰ ਦੀ ਆ, ਦੰਦੋ ਇਹ ਵੀ ਖੀਰੀ ਆ, ਹੈਨਾ?
ਇਹ ਵੀ ਇੰਨੀ ਕੁ ਉਮਰ ਦੀ ਆ ਬੱਚਾ ਬਈ, ਖੀਰਾ ਖੀਰਾ ਬੱਚਾ ਬਈ,
ਠੀਕ ਆ, ਲਿਆ ਕਰਾਂ ਦੀ ਇੱਧਰ ਬਾਈ। ਦੇਖੋ ਵੀ ਸੱਜਣੋ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਵੇਲ ਬੂਲ ਇਹਦੀ ਵੀ ਬਹੁਤ ਆ। ਇਹਦੇ ਵਿੱਚ ਆ ਕਿ ਕਾਲੇ ਕਾਲੇ ਟਿਮਕਣੇ ਜੇ, ਬਹੁਤ ਸੋਹਣੀ, ਇਹਦੀ ਵੀ ਬਿਊਟੀ ਚੰਗੀ ਆ। ਤੇ ਜੇ ਥਣ ਝੋਲੀ ਦੀ ਆਪਾਂ ਗੱਲ ਕਰੀਏ ਤੇ ਥਣ ਇਹਦੇ ਵੀ ਚਾਰ ਹੀ ਆ ਸੱਜਣੋ, ਝੋਲੀ ਝਾਲੀ ਪੂਰੀ ਆ, ਜਿਵੇਂ ਗੱਭਣ ਹੁੰਦੀ ਆ ਇਸ ਤਰ੍ਹਾਂ ਦੀ ਆ, ਤੇ ਸੋਹਣੇ ਥਣ ਥੁਣ ਲੱਗੇ ਆ। ਫੇਸ ਕੁਆਲਿਟੀ ਦੇਖੋ ਜੀ, ਬੇਲ ਬੂਲ ਵੀ ਚੰਗੀ ਹੈ ਤੇ ਸੋਹਣਾ ਬੋਡੀ weight ਹੈ ਇਹਦਾ ਵੀ ਵੱਛੀ ਦਾ, ਚੰਗਾ ਢਾਂਚਾ, ਉੱਪਰੋਂ ਵੀ ਪੱਧਰ ਸਮੱਧਰ ਆ, ਪਿੱਠ ਪੁੜਾਂ ਦੀ ਬਣਾਵਟ ਆ ਜਿਹੜੀ ਸੋਹਣੀ ਆ, ਚੰਗਾ ਲੈਗ ਸਕੋਰ ਆ।
ਬਹੁਤ ਚੰਗਾ ਰਿਕਾਰਡ ਦੀ ਬੱਚੀ ਆ।
ਚਾਰੇ ਵੱਛੀਆਂ ਇੱਕੋ ਜਿਹੀਆਂ ਹੀ ਹਾਣੋ ਹਾਣ ਜੇ ਆ, ਹਨਾ?
ਹਾਣੋ ਹਾਣੀ ਆ ਬਈ, ਹਾਣੋ ਹਾਣੀ ਆ।
ਤੇ ਜੀਵਨ ਫਿਰ ਇਹਦੀ ਕੀ ਡਿਮਾਂਡ ਰਹੂ ਬਾਈ?
ਇਹਦੀ ਵੀ ਦੇ ਦਾਂਗੇ ਸਾਢੇ ਬਾਰਾਂ ਹਜ਼ਾਰ ਦਾ ਬੱਚਾ, ਸਾਢੇ ਬਾਰਾਂ ਦਾ ਬਈ।
ਸਾਢੇ ਬਾਰਾਂ ਹਜ਼ਾਰ ਦਾ ਬੱਚਾ। ਲਓ ਵੀ ਸੱਜਣੋ, ਸਾਢੇ ਬਾਰਾਂ ਹਜ਼ਾਰ ਰੁਪਏ ਦੀ ਇਹ ਮਿਲ ਜੂਗੀ ਵੱਛੀ।
ਕੋਈ ਨਹੀਂ ਦਿੰਦਾ ਵੀਰੇ ਇੰਨੇ ਦੇ ਬੱਚੇ ਯਾਰ,
ਚਾਰ ਨੰਬਰ ਵਾਲੀ ਵੱਛੀ ਵੀ ਸਾਢੇ ਬਾਰਾਂ ਹਜ਼ਾਰ ਚ ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਚੰਗੀ ਵੱਛੀ ਇਹ ਵੀ, ਬੇਲ ਬੂਲ ਵੀ ਬਹੁਤ ਸੋਹਣੀ ਹੈ, ਚੰਗਾ ਬੋਡੀ weight ਆ। ਲਿਆ ਜੀਵਨ ਅੰਦਰ ਲੈ ਚੱਲ।
ਬਈ ਕੋਈ ਨਹੀਂ ਦਿੰਦਾ ਇੰਨੇ ਦੇ ਬੱਚੇ। ਅਗਲਾ ਜੰਮਦਾ ਬੱਚਾ ਨਿੱਕਾ ਜਿਹਾ ਬੱਚੇ ਦਾ ਮੁੱਲ ਬਾਰਾਂ ਤੇਰਾਂ ਹਜ਼ਾਰ ਕਰ ਦਾਂਗਾ, ਠੀਕ ਹੈ ਨਾ?
ਨਹੀਂ ਦਿੰਦਾ ਬਾਈ, ਸਹੀ ਹੈ, ਕਰ ਦਿੰਦਾ, ਸਹੀ ਗੱਲ ਹੈ। ਪਰ ਆਪਾਂ ਆਪਾਂ ਆਪਦੇ ਭੈਣ ਭਰਾਵਾਂ ਨੂੰ ਜਾਇਜ਼ ਮੁੱਲ ਦੀਆਂ ਵੱਛੀਆਂ ਦੇਣੀਆਂ, ਹਨਾ?
ਆ ਯਾਰ ਆਪਾਂ ਤਾਂ ਕਹਿੰਦੇ ਆ ਸ਼ੌਂਕ ਵੀ ਪੂਰਾ ਹੋਊਗਾ ਤੇ ਬਰੀਡ ਵੀ ਘਰੇ ਜਾਊਗੀ ਅੱਜ।
ਸਹੀ ਗੱਲ ਹੈ।
ਦੇਖ ਵੀਰੇ ਬੋਦੀ ਵਾਲੇ ਬੱਚੇ ਆ।
ਬਰੀਡ ਵੀ ਘਰੇ ਜਾਊਗੀ ਤੇ ਸ਼ੌਂਕ ਵੀ ਪੂਰਾ ਹੋਊਗਾ। ਬਾਈ ਕਹਿੰਦਾ ਜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਸੱਜਣੋ, ਬਹੁਤ ਨੌਜਵਾਨ ਭਰਾਵਾਂ ਦੇ ਫੋਨ ਆਉਂਦੇ ਆ ਵੀ ਕੋਈ ਸਾਨੂੰ ਕੋਈ ਚੰਗਾ ਬਰੀਡ ਵਾਲੀਆਂ ਵੱਛੀਆਂ ਤੇ ਭਾਅ ਹੋਣ ਲੋਟ।
ਹਾਂਜੀ
ਵੱਛੀਆਂ ਤਾਂ ਥਾਂ ਥਾਂ ਖੜੀਆਂ, ਪਰ ਮੁੱਲ ਆ ਨਹੀਂ ਸੱਜਣੋ ਖੜੇ, ਮੁੱਲ ਤਾਂ ਅੰਬਰਾਂ ਤੇ ਚੜ੍ਹ ਗਏ। ਅੱਜ ਮੁੱਲ ਬਿਲਕੁਲ ਜੀਵਨ ਦੇ ਜਾਇਜ਼ ਆ। ਵੈਸੇ ਮੁੱਲ ਇਹਨਾਂ ਦੇ ਹਰੇਕ ਵੀਡੀਓ ਦੇ ਜਾਇਜ਼ ਹੁੰਦੇ ਆ ਤੇ ਪਸ਼ੂ ਵੀ ਇਹਨਾਂ ਦੇ ਜਾਨਵਰ ਵੀ ਚੰਗੇ ਹੁੰਦੇ ਆ।
ਵੀਰੇ, ਮੁੱਲ ਜਾਇਜ਼ ਕਰਦੇ ਆ
ਜੀਵਨ, ਜੇ ਮੰਨ ਕੇ ਚੱਲ ਚਾਰੇ ਨਾਗੇ ਫਿਰ ਚਾਰੇ ਨਗ ਕੋਈ ਇਕੱਠੇ ਲਿਆਵੇ ਤੇ ਆਪਾਂ ਫਿਰ ਕੀ ਮਾਨਤਾਨ ਕਰਾਂਗੇ?
ਵੀਰੇ, ਕਰ ਦਾਂਗੇ ਆਇਆ ਗਿਆ ਦਾ ਮਾਣ ਤਾਨ ਖੁੱਲਾ ਕਰਾਂਗੇ, ਖੁੱਲਾ ਪੂਰਾ ਯਾਰ।
ਖੁੱਲਾ ਹੋ ਜਾਊਗਾ। ਜੇ ਕੋਈ ਕੱਲੀ ਕੱਲੀ ਲਵੇ ਉਹ ਤਾਂ ਆਪਾਂ ਡਿਮਾਂਡ ਦੱਸ ਹੀ ਦਿੱਤੀ।
ਉਹ ਤਾਂ ਵੀਰੇ ਦੱਸ ਦੇ, ਤੈਨੂੰ ਵੀ ਪਤਾ ਪਿਆ,
ਜੇ ਕੋਈ ਚਾਰੇ ਨਗ ਇਕੱਠੇ ਲੈਣਾ ਚਾਹੁੰਦਾ ਫਿਰ ਉਹੋ ਜਿਹਾ ਮਾਨਤਾਨ ਹੋ ਜੂ, ਕਿਉਂਕਿ ਜਿਹੜਾ ਭਰਾ ਲਊਗਾ ਉਹਨੂੰ ਕਿਰਾਇਆ ਭਾੜਾ ਵੀ ਸੌਖਾ ਪੈ ਜਾਂਦਾ, ਹੈਨਾ?
ਕਰ ਦਾਂਗੇ ਬਾਈ। ਹਾਂਜੀ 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 ਹਾਂਜੀ
ਇੱਕ ਵੀ ਲਿਜਾਣੀ ਤੇ ਫਿਰ ਚਾਰੇ ਬਾਈ ਕਿਸੇ ਭਰਾ ਦਾ ਮਨ ਬਣ ਜਾਂਦਾ।
ਵੀ ਇੱਕ ਗੱਲ ਆ, ਸ਼ੌਂਕ ਪੂਰਾ ਹੋ ਜੂਗਾ ਅੱਜ, ਕਿਹੜਾ ਬੰਦਾ ਭਾਲਦਾ ਬਰੀਡ ਭਾਲਦਾ, ਦੇ ਲੈ ਯਾਰ।
ਹਾਂ, ਸਹੀ ਗੱਲ ਆ। ਇਹ ਆਪਾਂ ਦੇ ਦਾਂਗੇ ਪੰਦਰਾਂ ਹਜ਼ਾਰ ਚ, ਸੋਲਾਂ ਹਜ਼ਾਰ ਰੁਪਏ ਦੇ ਵਿੱਚ, ਤੇ ਮਾਨਤਾਨ ਮੌਕੇ ਤੇ ਹੋ ਜਾਊਗਾ ਸੋਲਾਂ ਹਜ਼ਾਰ ਰੁਪਏ ਦੇ ਬਾਈ ਵਿੱਚ।
ਸੋਲਾਂ ਹਜ਼ਾਰ ਦੀ ਵੀਰੇ, ਮੇਮ ਹੀ ਆ ਵੀਰੇ, ਮੇਮ ਹੀ।
ਕਹਿੰਦਾ ਬਾਈ ਕਹਿੰਦਾ ਮੇਮ ਦੇਣੀ ਆਪਾਂ।
ਤੇ ਸੱਜਣੋ, ਮੇਮ ਦਾ ਮੂੰਹ ਕਰੋ ਚੈੱਕ, ਘਰਾਂ ਦੀ ਕਰੀ ਕਰੀ ਇੱਧਰ ਨੂੰ ਜੀਵਨ। ਪਿੰਕ ਨੋਜ਼ ਵਾਲੀ ਹੈਗੀ, ਬਿਊਟੀ ਪੂਰੀ ਫੁੱਲ ਆ।
ਬਾਹਲੀ ਪਿਆਰੀ ਬੱਚੀ ਆ ਬਈ, ਬਾਹਲੀ ਪਿਆਰੀ।
ਐਵੇਂ ਕਹਿਣ ਨੂੰ ਫਿਰ ਭਾਵੇਂ ਅੱਧਾ ਘੰਟਾ ਬੱਚੀਆਂ ਤੇ ਵੀਡੀਓ ਬਣਾ ਲਓ, ਉਹ ਵੀ ਜਾਇਜ਼ ਆ, ਕਿਉਂਕਿ ਹਰੇਕ ਬੱਚੀ ਦੇ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਆਪਾਂ ਲਾ ਸਕਦੇ ਆ। ਪਰ ਆਪਾਂ ਤੁਹਾਨੂੰ
ਬਈ ਜੇ ਇਹੀ ਬੱਚੇ ਆਪਾਂ ਪੈਪ ਲਾ ਕੇ ਫਾਰਮ ਛੱਡੇ ਹੋਣ, ਇਹ ਬੱਚੇ ਦਾ ਮੁੱਲ ਪੱਚੀ ਪੱਚੀ ਕਰ ਲਾ, ਹਰ ਇੱਕ ਬੰਦਾ ਲੈਂਦਾ ਬਈ
ਹਾਂ ਤੇ ਫਿਰ ਡਿਮਾਂਡ ਇਹਨਾਂ ਦੀ ਕੁਛ ਮਰਜ਼ੀ ਕਰ ਲਓ ਸੱਜਣੋ, ਸਹੀ ਗੱਲ ਆ, ਕਿੱਲਾ ਚੱਲਦਾ। ਜੇ ਇਹੀ ਕਿਸੇ ਫਾਰਮ 'ਚ ਖੜੀਆਂ ਹੋਣ ਤੇ ਮੁੱਢੋਂ ਹੀ ਅਗਲਾ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਨੂੰ ਇਹੋ ਜਿਹੀਆਂ ਵੱਛੀਆਂ ਲੈਂਦਾ, ਪਰ ਇਹਨਾਂ ਦੇ ਜਾਇਜ਼ ਰੇਟ ਆ।
ਵੀਰੇ, ਮੰਗਦਾ ਮੰਗਦਾ। ਆਪਣੇ ਭੈਣ ਭਰਾ ਬਹੁਤ ਲੈਣ ਵਾਲੇ, ਸ਼ੌਂਕ ਦਾ ਸ਼ੌਂਕ ਪੂਰਾ ਕਰਾਉਣਾ ਅੱਜ ਆਪਾਂ।
ਸਹੀ ਗੱਲ ਆ, ਸਹੀ ਗੱਲ ਆ। ਤੇ ਨੰਬਰ ਫਿਰ ਬੋਲਦੇ ਜੀ ਉਹਨਾਂ ਦਾ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੌ ਸੱਠ, ਇਹ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਹੋਵੇ ਸੱਜਣੋ, ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਜੇ ਕੋਈ ਸੂਇਆ ਵਾ ਪਸ਼ੂ ਲੈਂਦੇ ਆ, ਉਹਦੀ ਦੋ ਟਾਈਮ ਚੋ ਟਾਈਮ ਚਵਾਈ ਕਰਕੇ ਲਵੋ। ਜੇ ਕੋਈ ਗੱਭਣ ਪਸ਼ੂ ਲੈਂਦੇ ਆ, ਉਹਦੇ ਨੇੜੇ ਆ ਕੇ ਥਣ ਪਾਸ ਕਰਕੇ ਲਵੋ। ਜਾਂ ਕੋਈ ਵੀ ਜਿਵੇਂ ਹੀਫਰ ਹੋ ਗਏ, ਵੱਛੀਆਂ ਹੋ ਗਈਆਂ ਛੋਟੀਆਂ, ਤੇ ਉਹਦਾ ਨੇੜੇ ਆ ਕੇ ਸੌਦਾ ਕਰੋ, ਭਲਕੇ ਕਿਸੇ ਨੂੰ ਲਾਂਭੇ ਦੀ ਗੁੰਜਾਇਸ਼ ਨਾ ਰਵੇ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਆਪਾਂ ਬਈ ਹੋਰ ਵੀ ਗੱਲ ਆ, ਜੇ ਕੋਈ ਚਾਰੇ ਬੱਚੇ ਲੈਂਦਾ ਵਾ, ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ, ਪਰ ਕੱਲੀ ਬੱਚੀ ਤੇ ਨਹੀਂ ਹੋਣਾ ਵੀਰੇ, ਨਾ ਹੀ ਜੋੜੇ ਤੇ ਹੋਣਾ।
ਹਾਂਜੀ ਹਾਂਜੀ, ਲਓ ਵੀ ਸੱਜਣੋ, ਬਾਈ ਨੇ ਦਾ ਇਹ ਦੀਵਾਲੀ ਦੀਵਾਲੀ ਆਫਰ ਆ ਕਿ ਊਂ ਹੀ ਆਪਣਾ ਭੈਣ ਭਰਾਵਾਂ ਦਾ ਪਿਆਰ ਆ?
ਇਹ ਦੀਵਾਲੀ ਧਮਾਕਾ ਹੀ ਆ।
ਠੀਕ ਆ, ਭੈਣ ਭਰਾਵਾਂ ਦਾ ਮੋਹ ਪਿਆਰ ਵੀ ਆ, ਜਿਹੜੇ ਭਰਾ ਆਪਾਂ ਨੂੰ ਫੋਨ ਵੇਂਹਦੇ ਆ।
ਜੇ ਮੈਂ ਦੀਵਾਲੀ ਦੇ ਤਾਂ ਚੱਲਦੇ ਆ ਨਾ ਪਟਾਕੇ ਯਾਰ, ਬਹੁਤ ਕਰਦੇ ਆ ਭੈਣ ਭਰਾ ਆਪਾਂ ਨੂੰ ਯਾਰ।
ਇਹ ਕੋਈ ਜ਼ਰੂਰੀ ਨਹੀਂ ਹੁੰਦਾ ਜੀਵਨ ਵੀ ਹਰੇਕ ਬੰਦਾ ਵੱਛੀ ਲਊਗਾ ਹੀ।
ਹਾਂਜੀ ਹਾਂਜੀ, ਸਹੀ ਗੱਲ ਆ ਬਈ।
ਜਿਹੜੇ ਵੀਰ ਆਪਣੀਆਂ ਵੀਡੀਓ ਵੇਂਹਦੇ, ਆਪਾਂ ਨੂੰ ਹੌਸਲਾ ਦਿੰਦੇ ਆ, ਤੇ ਉਹਨਾਂ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ।
ਬਹੁਤ ਧੰਨਵਾਦ ਆ ਵੀ ਉਹਨਾਂ ਭੈਣ ਭਰਾਵਾਂ ਦਾ ਜੀ।
ਹਾਂ, ਤੇ ਬਹੁਤ ਸੋਹਣੇ ਨਾਗ ਆ ਗਏ ਸੱਜਣੋ ਅੱਜ ਦੀ ਵੀਡੀਓ ਦੇ ਵਿੱਚ।
ਹਾਂਜੀ,
ਚਾਰ ਨਾਗ ਆ, ਚਾਰੇ ਨਾਗ ਪੂਰੇ ਟੌਪ ਦੇ ਆ। ਜਿਹੜੇ ਵੀ ਭਰਾ ਦੇ ਕੋਈ ਵੀ ਨਾਗ ਫਿੱਟ ਹੋਵੇ, ਤੇ ਨੰਬਰ ਹਾਂ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ।
ਇਹਦਾ ਦੀਵਾਲੀ ਆਫਰ ਕਰਤੀ ਅੱਜ ਆਪਾਂ ਪੂਰੀ।
ਦੀਵਾਲੀ ਆਫਰ ਆ, ਬਾਈ ਕਹਿੰਦਾ ਆਪਾਂ ਪਹਿਲਾਂ ਹੀ ਚ- ਲੋਕ ਪਟਾਕੇ ਮੌਕੇ ਤੇ ਚਲਾਉਂਦੇ ਆ, ਪਰ ਜੀਵਨ ਕਹਿੰਦਾ ਆਪਾਂ ਪਹਿਲਾਂ ਹੀ ਚਲਾਉਣੇ ਆ। ਜੇ ਕੋਈ ਚਾਰੇ ਨਾਲ ਇਕੱਠੇ ਲਊਗਾ ਤੇ ਸੌ ਕਿਲੋਮੀਟਰ ਦੀ ਹੋ ਜੂਗੀ ਸੱਜਣੋ ਪਹੁੰਚ। ਕਿਉਂ ਬਾਈ ਜੀਵਨ?
ਕਰਾਂਗੇ ਕਰਾਂਗੇ ਬਈ, ਗੱਲ ਕਹਿਣ ਥੋੜਾ ਹੁੰਦੀ ਯਾਰ।
ਹਾਂ, ਦੰਦੋਂ ਖੀਰੀਆਂ ਚਾਰੇ ਹਨਾ।
ਯਾਰ ਕੈ ਵੀਡੀਓ ਸਾਂਭ ਕੇ ਰੱਖ ਲਵੇ ਆਪਦੇ ਘਰੇ, ਬੱਚੇ ਆਪਦੇ ਤੋਰ ਕੇ ਵੇਖੇ, ਠੀਕ ਆ, ਕਿਵੇਂ ਪਾਰਸਲ ਹੀ ਆਪਾਂ ਮੰਗਾਉਂਦੇਗੇ, ਕੱਲਾ ਕਿਰਾਇਆ ਪਾ ਦੇਵੇ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ, ਅਗਲੇ ਦੇ ਕੁੱਲੇ ਬੰਨ ਕੇ ਆਵਾਂ ਕਿੱਲੇ ਨਾਲ ਯਾਰ।
ਠੀਕ ਆ, ਹਾਂ ਹਾਂ ਹਾਂ, ਸਹੀ ਗੱਲ ਆ। ਲਓ ਵੀ ਸੱਜਣੋ, ਸੌ ਕਿਲੋਮੀਟਰ ਦੀ ਪਹੁੰਚ ਹੈਗੀ ਫ੍ਰੀ, ਤੇ ਲੁੱਟ ਲਓ ਮੇਲਾ। ਨੰਬਰ ਚੱਲੀ ਜਾਂਦਾ ਸਕਰੀਨ ਤੇ।
ਇਹ ਪਾਰਸਲ ਵਾਲਾ ਕੰਮ ਹੀ ਕਰਨਾ ਅਸੀਂ।
ਤੇ ਹਾਂ, ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।